ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਵੀਰ ਅਮਰਦੀਪ ਸਿੰਘ ਜੀ ਦਾ ਤੇ ਭੈਣ ਜੀ ਮਨਪ੍ਰੀਤ ਕੌਰ ਜੀ ਦਾ। ਸੋ ਇਹ ਜਿਹੜਾ ਵਿਸ਼ਾ ਨੋ ਡਾਊਟ ਜ਼ਰੂਰੀ ਹੈ, ਸਾਡੀ ਪੰਥਕ ਦਰਦ ਤੋਂ ਨਿਕਲਦਾ ਪਿਆ ਹੈ ਕਿ effective initiative for relating Gurbani to next generation. But ਮੈਨੂੰ ਇਹ ਲੱਗਦਾ ਹੈ ਕਿ ਨੈਕਸਟ ਜਨਰੇਸ਼ਨ ਤਿਕਨ ਤੇ ਜੇ ਪਹਿਲੇ ਤਾਂ ਸਾਨੂੰ ਪੇਰੈਂਟਸ ਨੂੰ ਹੀ ਨਹੀਂ ਵੈਲਿਊਜ਼ ਪਤਾ ਨੇ, ਅਸੀਂ ਹੀ ਰਿਚੁਅਲਸ ਦੇ ਵਿੱਚ ਫਸੇ ਹੋਏ ਹਾਂ। ਅੱਜ ਤੀਕਨ ਸਾਨੂੰ ਗੁਰਬਾਣੀ ਦੇ ਉਹ ਜਿਹੜੇ ਬੇਸਿਕ ਸਿਧਾਂਤ ਨੇ ਕਿ ਰੱਬ ਜੀ ਘਟ ਘਟ ਵਿੱਚ ਵਸਦੇ ਨੇ, ਅਸੀਂ ਇੱਕ ਓੰਕਾਰ ਹੀ ਨਹੀਂ ਅੱਜ ਤੀਕਨ ਸਮਝ ਸਕੇ, ਜੀ ਸਕੇ, ਦੂਸਰਿਆਂ ਦੇ ਸਾਹਮਣੇ ਇਸ ਦਾ ਆਈਡੀਅਲ ਪ੍ਰੈਜ਼ੈਂਟ ਕਰ ਸਕੇ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਸ ਦੀਆਂ ਅਸੀਂ ਧੱਜੀਆਂ ਹੀ ਉਡਾ ਦਿੱਤੀਆਂ। ਫਿਰ ਜਿਹੜੀ ਗੁਰਬਾਣੀ ਜਿਹੜੀ ਮੇਰੇ ਮਨ ਦੇ ਪਰਥਾਏ ਹੈ, ਮੇਰੇ ਮਨ ਦੀ ਹਰ ਇੱਕ ਸੋਚ ਨੂੰ ਠੀਕ ਕਰਦੀ ਹੈ, ਮਨ ਤਿਕਨ ਤੇ ਜਾਂਦੀ ਹੀ ਨਹੀਂ ਹੈ। ਹੁਣ ਤਿਕਨ ਅੱਜ ਤਿਕਨ ਸਾਡੀ ਇਹ ਗੁਰਬਾਣੀ ਜਿਹੜੀ ਹੈ ਨਾ, ਇਹ ਕੰਨ ਔਰ ਇਹ ਮੂੰਹ ਇੱਥੋਂ ਤਿਕਨ ਹੀ ਸੀਮਤ ਹੈ। ਇੱਥੋਂ ਸੁਣਦੇ ਹਾਂ ਤੇ ਇੱਥੋਂ ਕੱਢਦੇ ਹਾਂ, ਇੱਥੇ ਸਿਰਫ ਬੋਲਦੇ ਹਾਂ। ਇਹ ਅੰਦਰ ਇਸ ਕੰਨ ਇਸ ਮੂੰਹ ਤੋਂ ਮੇਰੇ ਮਨ ਤਿਕਨ ਦਾ ਇਹ ਸਫ਼ਰ ਅੱਜ ਤਿਕਨ ਨਹੀਂ ਅਟੈਂਡ ਕਰ ਸਕ ਨਹੀਂ ਸਫ਼ਰ ਨਹੀਂ ਅਸੀਂ ਤੈਅ ਕਰ ਸਕੇ। ਔਰ ਗੁਰਬਾਣੀ ਦਾ ਸਹੀ ਮਕਸਦ ਕੀ ਹੈ? ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ, ਇਹ ਹੈ ਦਰ ਅਸਲ ਇਹ ਸਹੀ ਮੈਸੇਜ ਹੈ। ਜਦੋਂ ਗੁਰਬਾਣੀ ਬਣਾਂਗੇ, ਆਖਿਰ ਅਸੀਂ ਜਦੋਂ ਪੈਂਤੀ ਮਹਾਂਪੁਰਸ਼ਾਂ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਉਹ ਜਿਹੜੀ ਕ੍ਰਾਂਤੀ ਆਈ, ਜੋ ਲੋਕ ਸਿੱਖੀ ਦੇ ਨਾਲ ਜੁੜੇ, ਉਹ ਇਸ ਕਰਕੇ ਜੁੜੇ ਸੀ ਕਿਉਂਕਿ ਸਾਹਮਣੇ ਵਾਲੇ ਨੇ ਗੁਰਬਾਣੀ ਨੂੰ ਬੜੀ easily, comfortably and peace of mind, ਸਬਰ, ਸੰਤੋਖ, ਸਹਿਜ ਦੇ ਨਾਲ ਗੁਰਬਾਣੀ ਜੀ ਕੇ ਸਿਖਾਇਆ। ਅਸੀਂ ਸਾਰੇ ਜਾਣਦੇ ਹਾਂ ਕਿ ਮੈਨ ਇਜ਼ ਸਾਨੂੰ is a social animal. ਹੁਣ ਉਸ ਨੂੰ ਉਹ ਬੰਦਾ ਜਿਹੜਾ ਹੈ ਉਹ ਗੁਰਬਾਣੀ ਨੇ ਬਣਾਉਣਾ ਸੀ। ਇਤਨੀ ਪਾਵਰਫੁਲ ਜੀਵਨ ਜਾਚ, ਇਤਨੀ ਸਾਨੂੰ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਸਾਨੂੰ ਸੁਣਾਉਂਦੀ ਹੈ। ਪਰ ਦਰ ਅਸਲ ਅਸੀਂ ਜਿਹੜੇ ਹਾਂ ਸਿਰਫ ਰਿਚੁਅਲਸ, ਅੱਜ ਤਿਕਨ ਦੇਖ ਲਓ ਅਸੀਂ ਸ਼ਰਾਧਾਂ ਤੋਂ, ਰੀਬਰਥ ਤੋਂ, ਅਗਲੇ ਪਿਛਲੇ ਕਰਮਾਂ ਦੇ ਨਾਲ, ਵਾਧੂ ਦੇ ਅਖੰਡ ਪਾਠ, ਵਾਧੂ ਦੀਆਂ ਅਰਦਾਸਾਂ, ਸ਼ਰਾਧ ਐਂਡ ਬਿਲਡਿੰਗਾਂ ਚਮਕਾਉਣ ਵਿੱਚ ਹੀ ਆਪਣਾ ਸਮੇਂ ਬਰਬਾਦ ਕਰਤਾ। ਇਸ ਮਨ ਤਿਕਨ ਅਸੀਂ ਪਹੁੰਚੇ ਹੀ ਨਹੀਂ ਹਾਂ। ਸੋ ਮੈਂ ਨਾ ਸਿਰਫ ਇੱਥੇ ਆਪਣਾ ਇੱਕ ਪਰਸਨਲ ਜਿਹਾ ਇਨਸੀਡੈਂਟ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਕੇ ਮੈਂ ਖਿਮਾ ਦੀ ਜਾਚਕ ਹੋਵਾਂਗੀ ਕਿ ਪਿੱਛੇ ਇਸ ਮਹੀਨੇ ਦੀ ਇੱਕ ਜਾਂ ਦੋ ਤਰੀਕ ਨੂੰ ਇੱਥੇ ਇੱਕ ਕੈਂਪ ਲੱਗਾ। ਉਹ ਕੈਂਪ ਗੁਰਦੁਆਰਾ ਦੇ ਦਰਬਾਰ ਹਾਲ ਵਿੱਚ ਹੀ ਸੀ। ਉੱਥੇ ਸਾਰੀਆਂ ਸੰਗਤਾਂ ਸੀ, ਸਟੈਂਡਰਡ ਵਨ ਤੋਂ ਵੀ ਸੀ ਬੱਚੇ ਬੈਠੇ ਸੀ, ਸਟੈਂਡਰਡ ਟਵੈਲਥ ਤੇ ਵੀ ਬੱਚੇ ਬੈਠੇ ਸੀ, ਵੱਡੀਆਂ ਸੰਗਤਾਂ ਵੀ ਸੀ।
ਤੇ ਮੈਂ ਉਹਨਾਂ ਦੇ ਨਾਲ ਟੌਪਿਕ ਦਾ ਵਿਸ਼ਾ ਕਿ ਅਸੀਂ ਖੁਸ਼ ਕਿਵੇਂ ਰਹਿਣਾ ਹੈ, ਗੁਰਬਾਣੀ ਸਾਨੂੰ ਕਿਵੇਂ ਸਾਨੂੰ ਸਾਡੇ ਜੀਵਨ ਦੇ ਵਿੱਚ ਸਾਰੇ ਦੁੱਖ ਕਲੇਸ਼ਾਂ ਦਾ ਨਾਸ਼ ਕਰਕੇ ਸਾਨੂੰ ਹੈਪੀ ਰਹਿਣਾ ਸਿਖਾਉਂਦੀ ਹੈ। ਤੇ ਮੈਂ ਸ਼੍ਰੀ ਰਾਗ ਦਾ ਇੱਕ ਸ਼ਬਦ ਲਿੱਤਾ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਹਨਾ। ਤੇ ਲੱਭ ਕੁੱਤਾ ਤੋਂ ਅਸੀਂ ਬੱਚਿਆਂ ਤੋਂ ਸਟੋਰੀ ਸੁਣੀ ਗਰੀਡੀ ਡੌਗ ਦੀ, ਕਿ ਗੁਰਬਾਣੀ ਹਮੇਸ਼ਾ ਜਦੋਂ ਵੀ ਲੱਭ ਤੇ ਲੋਭ ਦੀ ਗੱਲ ਆਉਂਦੀ ਹੈ ਨਾ, ਉਦੋਂ ਜਦੋਂ ਮੇਰੇ ਮਨ ਵਿੱਚ ਕਿਸੇ ਲਾਲਚ ਦੀ ਗੱਲ ਆਉਂਦੀ ਹੈ ਤੇ ਸਾਨੂੰ ਉਸ ਗਰੀਡੀ ਡੌਗ ਦੇ ਨਾਲ ਮੇਰੇ ਮਨ ਦੀਆਂ ਵਿਚਾਰਾਂ ਨੂੰ ਜੋੜਦੀ ਹੈ। ਕੂੜ ਚੂੜਾ, ਜਦੋਂ ਮੈਂ ਝੂਠ ਬੋਲਦੀ ਹਾਂ ਤੇ ਮੈਂ ਉਸ ਉਸ ਸਵੀਪਰ ਵਰਗੀ ਹਾਂ, ਹਨਾ, ਜੋ ਲੋਕਾਂ ਦਾ ਕਚੜਾ ਚੁੱਕਦਾ ਹੈ, ਜੋ ਲੋਕਾਂ ਦਾ ਪੁਰਾਣੇ ਜ਼ਮਾਨੇ ਵਿੱਚ ਮਲ ਇਕੱਠਾ ਕਰਦਾ ਸੀ। ਅੱਜ ਅਸੀਂ ਫਲਸ਼ ਸਾਡੇ ਕੋਲ ਆ ਗਏ ਨੇ, ਪਰ ਜਦੋਂ ਫਲਸ਼ ਨਹੀਂ ਸੀ ਤਾਂ ਉਦੋਂ ਸਮਾਜ ਦੇ ਇੱਕ ਕੈਟੇਗਰੀ ਨੂੰ ਫੋਰਸ ਕੀਤਾ ਜਾਂਦਾ ਸੀ ਸਭ ਦਾ ਮਲ ਚੁੱਕਣਾ। ਹੁਣ ਤੁਸੀਂ ਇਹ ਦੇਖੋ ਕਿ ਇੱਕ ਮਾਂ ਤੇ ਆਪਣੇ ਬੱਚੇ ਦਾ ਖੁਸ਼ੀ-ਖੁਸ਼ੀ ਮਲ ਚੁੱਕ ਲੈਂਦੀ ਹੈ, ਪਰ ਦੂਸਰਿਆਂ ਦਾ ਮਲ ਚੁੱਕਣਾ ਕਿਤਨਾ ਸਾਡੇ ਵਾਸਤੇ ਡਿਫਿਕਲਟ ਹੈ। ਤੁਸੀਂ ਆਪਣੇ ਪੇਰੈਂਟਸ ਦੇ ਕੋਲੋਂ ਇਸ ਦੇ ਬਾਰੇ ਪੁੱਛ ਸਕਦੇ ਹੋ ਕਿ ਕਿਤਨਾ ਔਖਾ ਹੈ, ਹਨਾ। ਤੇ ਠੱਗ ਖਾਧਾ ਮੁਰਦਾਰ, ਜਦੋਂ ਮੈਂ ਠੱਗੀ ਕਰਦੀ ਹਾਂ ਤੇ ਮੈਂ ਇੱਕ ਮੁਰਦਾ ਡੈਡ ਚੀਜ਼, ਕਿਵੇਂ ਮੇਰਾ ਮਨ ਡੈਡ ਵਿਚਾਰਾਂ ਨੂੰ ਲੈਂਦਾ ਹੈ। ਪਰ ਨਿੰਦਾ ਪਰ ਮਲ ਮੁਖ ਸ਼ੁੱਧੀ, ਜਦੋਂ ਮੈਂ ਕਿਸੇ ਦੀ ਨਿੰਦਾ ਚੁਗਲੀ ਕਰਦੀ ਹਾਂ ਨਾ, ਤੇ ਇਹ ਪਰ ਮਲ ਮੁਖ ਸ਼ੁੱਧੀ, ਮੈਂ ਸੋਚੋ ਮੈਂ ਸ਼ਿਟ ਖਾ ਰਹੀ ਹਾਂ ਨਾ। ਅਗਨ ਕ੍ਰੋਧ ਚੰਡਾਲ, ਤੇ ਜਦੋਂ ਮੈਂ ਕ੍ਰੋਧ ਵਿੱਚ ਹੁੰਦੀ ਹਾਂ ਨਾ, ਤੇ ਮੇਰਾ ਇਹ ਇਹ ਬਾਡੀ ਨਹੀਂ, ਮੇਰੀਆਂ ਵਿਚਾਰਾਂ ਚੰਡਾਲ ਵਾਲਾ ਰੂਪ ਧਾਰਨ ਕਰ ਲੈਂਦੇ, ਮੇਰਾ ਮਨ ਚੰਡਾਲ ਹੁੰਦਾ ਉਸ ਵਕਤ। ਇਹ ਬਾਇਓਲੋਜੀਕਲੀ ਬਾਡੀ ਦੀ ਤਾਂ ਗੁਰੂ ਪਾਤਸ਼ਾਹ ਗੱਲ ਹੀ ਨਹੀਂ ਕਰਦੇ, ਉਹ ਤੇ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੇ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਵੀ ਇਹ ਮਨ ਬ੍ਰਹਮ ਗਿਆਨੀ ਬਣ ਸਕਦਾ ਹੈ, ਸਰੀਰ ਦੀ ਨਹੀਂ ਗੱਲ ਕੀਤੀ ਹੈ, ਹਨਾ, ਕਿਉਂਕਿ ਸਰੀਰ ਗੁਰੂ ਔਰ ਸਿੱਖ ਦੋਨੋਂ ਹੀ ਨਹੀਂ ਹੋ ਸਕਦੇ। ਸੋ ਉੱਥੇ ਰਸ ਕਸ ਆਪ ਸਲਾਹੁਣਾ, ਇਹ ਕਰਮ ਮੇਰੇ ਕਰਤਾਰ। ਤੇ ਮੈਂ ਕਿਵੇਂ ਹਰ ਵਕਤ ਇਹਦੇ 'ਚ ਹੀ ਲੱਗੀ ਰਹਿੰਦੀ ਹਾਂ ਕਿ ਮੈਨੂੰ ਲੋਕੀ ਮੇਰੀ ਹੀ ਪ੍ਰਸ਼ੰਸਾ ਕਰਨ। ਅਸੀਂ ਲੋਕਾਂ ਦੇ ਗੁਣ ਦੇਖ ਕੇ ਅਸੀਂ ਉਹਨਾਂ ਦੀ ਐਪਰੀਸੀਏਸ਼ਨ ਨਹੀਂ ਕਰਦੇ, ਅਸੀਂ ਉਹਨਾਂ ਦੀ ਨਿੰਦਾ ਕਰਦੇ ਹਾਂ। ਦਰਅਸਲ ਜਦੋਂ ਮੈਂ ਇਹ ਸਭ ਗੱਲ ਐਂਡ ਬੱਚੇ ਇਸ ਚੀਜ਼ ਨੂੰ ਇਤਨਾ ਇੰਜੋਏ ਕਰ ਰਹੇ ਸੀ, ਚਾਹੇ ਉਹ ਛੋਟੇ ਬੱਚੇ ਸੀ, ਵੱਡੇ ਬੱਚੇ ਸੀ, ਉਹ ਆਪਣੀ ਐਕਸਪੀਰੀਅੰਸ ਸ਼ੇਅਰ ਕਰ ਰਹੇ ਸੀ। ਇੱਕ ਬੱਚੇ ਨੇ ਆ ਕੇ ਬੋਲਿਆ ਕਿ ਮੈਂ ਆਪਣੀ ਮੰਮੀ ਪਾਪਾ ਦਾ ਸਤਾਰਾਂ ਸਾਲ ਤੋਂ, ਮੇਰੀ ਮੰਮੀ ਬੈੱਡ ਤੇ ਹੈ ਤੇ ਮੈਂ ਸਤਾਰਾਂ ਸਾਲ ਤੋਂ ਆਪਣੀ ਮੰਮੀ ਦਾ ਸੂਸੂ ਪੋਟੀ ਮੈਂ ਖੁਦ ਸਾਫ਼ ਕਰਦੀ ਹਾਂ। ਬੜੇ ਹੀ ਇਹ ਬੜਾ ਹੀ ਇੱਕ ਰੋਚਕ ਜਿਹਾ ਜਿਹੜਾ ਸੀ ਨਾ ਉਹ ਸ਼ੇਅਰਿੰਗ ਹੋ ਰਹੀ ਸੀ।
ਹਾਂਜੀ ਭੈਣ ਜੀ, ਆਪ ਜੀ ਕੋਈ
ਪਰ ਉਹਦੇ ਵਿੱਚੋਂ ਉੱਥੇ ਇੱਕ, ਜੀ ਮੈਂ ਇੱਥੇ ਹੀ ਫਿਨਿਸ਼ ਕਰਾਂਗੀ ਖਾਲੀ ਆਪਣੇ ਸ਼ਬਦਾਂ ਨੂੰ ਹੋਰ ਕੁਝ ਸੈਕਿੰਡਸ ਦੇ ਵਿੱਚ। ਪਿੱਛੇ ਇੱਕ ਬਜ਼ੁਰਗ ਬੈਠੇ ਹੋਏ ਸੀ, ਉਹਨਾਂ ਬਜ਼ੁਰਗਾਂ ਨੇ ਇਹ ਗੱਲ ਬੋਲ ਦਿੱਤੀ ਕਿ ਇਹਨਾਂ ਨੇ ਸਾਨੂੰ ਚੂੜਾ ਬੋਲਿਆ ਹੈ। ਉਹਨਾਂ ਨੇ ਉਹ ਵਰਡ ਆਪਣੇ ਆਪ ਤੇ ਲੈ ਲਿੱਤਾ ਐਂਡ ਉਹਨਾਂ ਨੇ ਆਰਗੇਨਾਈਜ਼ਰਸ ਦੇ ਉੱਤੇ, ਆਰਗੇਨਾਈਜ਼ਰਸ ਨੂੰ ਬਹੁਤ ਹੀ ਜ਼ਿਆਦਾ ਇਸ ਗੱਲ ਵਾਸਤੇ ਪਰੇਸ਼ਾਨ ਕੀਤਾ ਕਿ ਉੱਥੇ ਇਹ ਸਾਨੂੰ ਬੋਲਿਆ ਗਿਆ ਹੈ। ਸੋ ਹਾਰ ਕੇ ਆਰਗੇਨਾਈਜ਼ਰਸ ਨੇ ਇਹ ਗੱਲ ਬੋਲੀ ਕਿ ਤੁਸੀਂ ਇੱਕ ਕੰਮ ਕਰੋ, ਇਹ ਚੂੜਾ ਵਰਡ ਗੁਰਬਾਣੀ ਵਿੱਚੋਂ ਹਟਾ ਦਿਓ, ਕਿਉਂਕਿ ਚੂੜਾ ਵਰਡ ਗੁਰਬਾਣੀ ਨੂੰ ਐਕਸਪਲੇਨ ਕਰਦੇ ਹੋਇਆ। ਸੋ ਮੇਰੇ ਕਹਿਣ ਦਾ ਮਤਲਬ ਭਾਵ ਸਿਰਫ ਇਹ ਹੈ ਕਿ ਅਸੀਂ ਅੱਜ ਤਿੱਕਨ ਗੁਰਬਾਣੀ ਦੇ ਅਰਥਾਂ ਨੂੰ ਮਨ ਦੇ ਉੱਤੇ ਨਹੀਂ ਟਿਕਾ ਕੇ ਸਿਰਫ ਕਰਮ ਕਾਂਡ ਕਰਦੇ ਰਹੇ। ਅੱਜ ਤਿੱਕਨ ਅਸੀਂ ਅੱਜ ਵੱਡੇ ਜਾਤ ਪਾਤ, ਅਸੀਂ ਅੱਜ ਵੀ ਆਪਣੇ ਆਪ ਨੂੰ ਮਜਬੀ ਸਿੱਖ, ਰਵਿਦਾਸੀਏ ਸਿੱਖ, ਕਬੀਰਦਾਸੀਏ, ਅਸੀਂ ਆਪਣੇ ਆਪ ਨੂੰ ਗੁਰਬਾਣੀ ਦੇ ਸਿੱਖ ਨਹੀਂ ਬਣ ਪਾ ਰਹੇ। ਸੋ ਗੁਰਬਾਣੀ ਮੈਨੂੰ ਤੂੰ ਤੂੰ ਕਰਤਾ ਤੂੰ ਹੁਆ ਤੇ ਰਾਮ ਕਬੀਰਾ ਏਕ ਭਏ ਦੇ ਮੁਕਾਮ ਤੇ ਜਦ ਤੀਕਨ ਅਸੀਂ ਗੁਰਬਾਣੀ ਨੂੰ ਉਸ ਢੰਗ ਦੇ ਨਾਲ ਆਪ ਨਹੀਂ ਸਮਝਾਂਗੇ, ਆਪਣੇ ਤੇ ਅਪਲਾਈ ਨਹੀਂ ਕਰਾਂਗੇ, ਅਸੀਂ ਆਪਣੇ ਬੱਚਿਆਂ ਦੇ ਵਾਸਤੇ ਆਈਡੀਅਲਸ ਨਹੀਂ ਬਣ ਸਕਦੇ। ਸੋ ਸਾਨੂੰ ਖੁਦ ਪ੍ਰੈਕਟੀਕਲੀ ਇਹ ਪ੍ਰੂਫ ਕਰਨਾ ਪਏਗਾ। ਜਿਵੇਂ ਪਾਤਸ਼ਾਹੀਆਂ, ਜਿਵੇਂ ਸਾਡੀ ਹਿਸਟਰੀ, ਸਾਡੇ ਗੁਰੂ ਪਾਤਸ਼ਾਹ ਦਾ ਜੀਵਨ ਸਾਨੂੰ ਇਹ ਐਕਸਪਲੇਨ ਕਰਦਾ ਹੈ। ਹੋਈਆਂ ਭੁੱਲਾਂ ਦੇ ਲਈ ਖਿਮਾ ਦੀ ਜਾਚਕ ਹਾਂ, ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।